ਅਰਵਿੰਦ ਪਨਗੜੀਆ ਸਾਹਿਬ ਆਏ ਬੈਠੇ ਨੇ ਤੇ ਫਾਈਲਾਂ ਲੈ ਕੇ ਅਫਸਰ ਇੱਧਰ ਉੱਧਰ ਘੁੰਮੀ ਜਾ ਰਹੇ ਨੇ। ਮੁੱਖ ਮੰਤਰੀ ਸਾਹਿਬ ਨੇ ਵੀ ਅੱਜ ਪੇਸ਼ ਹੋਣਾ ਹੈ ਕਿ ਆਪਣੀ ਸਟੇਟ ਦਾ ਕੇਸ ਕਿਵੇਂ ਪੇਸ਼ ਕਰਨਾ ਹੈ। ਉਹਨਾਂ ਨੇ ਵਿਰੋਧੀ ਦਲਾਂ ਦੇ ਲੋਕਾਂ ਨੂੰ ਵੀ ਮਿਲਣਾ ਹੈ। ਖੈਰ, ਪੰਜਾਬ ਨੂੰ ਕੋਈ ਰਾਹਤ ਮਿਲਦੀ ਦਿਸਦੀ ਹੈ ਜੀ। ਪੰਜਾਬ ਜਿਹੜਾ ਕਿ ਹਰ ਪਾਸਿਓਂ ਵਿੰਨਿਆ ਪਿਆ ਔਰ ਇੱਕ ਜਾਲ ਦੇ ਵਿੱਚ ਹੈ, ਜਾਲ ਕੋਈ ਇੱਕ ਤਰ੍ਹਾਂ ਦਾ ਨਹੀਂ ਹੈ। ਮੈਂ ਤੁਹਾਡੇ ਤੋਂ ਜੇ ਸਮਝਾਂ,
ਅਸਲ ਦੇ ਵਿੱਚ ਓਵਰਆਲ ਜਿਹੜਾ ਫਾਈਨਾਂਸ ਕਮਿਸ਼ਨ ਦਾ ਰੋਲ ਹੁੰਦਾ, ਉਹ ਪਾਲਿਸੀ ਮੇਕਿੰਗ 'ਚ ਹੁੰਦਾ ਹੈ, ਇਕਨੋਮਿਕ ਪੈਸਾ ਹੈ, ਟੈਕਸ ਸਿਸਟਮ ਹੈ, ਉਹਦੀ ਡੈਵੋਲੂਸ਼ਨ 'ਚ ਹੁੰਦਾ, ਉਹ ਕਿੰਨੇ ਕਿਹਨੂੰ ਦੇਣੇ ਨੇ, ਕੀ ਕਰਨੇ ਨੇ, ਔਰ ਉਹਦੀ ਰਿਕਮੈਂਡੇਸ਼ਨ ਜਿੱਥੇ ਗਵਰਨਮੈਂਟ ਆਫ ਇੰਡੀਆ ਫਿਰ ਜਿਹੜਾ ਡਿਸਾਈਡ ਕਰਦੀ ਹੈ ਚੀਜ਼ਾਂ ਬੇਸਿਕਲੀ। ਔਰ ਹੁਣ ਵੀ ਇਹ ਹੁਣ ਤੋਂ ਨਹੀਂ, ਪੰਜਾਬ ਕਈ ਸਵਾਲਾਂ ਦਾ ਸਾਹਮਣਾ ਕਰ ਰਿਹਾ ਲਗਾਤਾਰ। ਜਦੋਂ ਤੋਂ ਉੱਨੀ ਸੌ ਸਤਾਨਵੇਂ ਤੋਂ ਇਲੈਕਟ੍ਰੀਸਿਟੀ ਫ੍ਰੀ ਹੋਈ ਹੈ, ਬਿਜਲੀ ਫ੍ਰੀ ਦਾ ਮਾਮਲਾ ਸੀਗਾ, ਉਦੋਂ ਤੋਂ ਹੀ ਇੱਕ ਐਲੀਗੇਸ਼ਨ ਲੱਗਦਾ ਰਿਹਾ ਕਿ ਪੰਜਾਬ ਤਾਂ ਮੁਫਤ ਬਿਜਲੀ ਦੇ ਰਿਹਾ, ਫ੍ਰੀ ਵੀ ਦੇ ਰਿਹਾ, ਬਾਕੀ ਪਰ ਹਰ ਪਾਰਟੀ ਨੇ ਕਿਹਾ ਅਸੀਂ ਤਾਂ ਦਿਆਂਗੇ। ਮਤਲਬ ਜਿਹੜੇ ਵੀ ਪਹਿਲਾਂ ਅਕਾਲੀ ਦਲ ਨੇ ਕੀਤੀ ਸੀ ਤੇ ਉਦੋਂ ਬਾਅਦ ਹੋਰ ਜਿਹੜੀਆਂ ਵੀ ਸਰਕਾਰਾਂ ਆਈਆਂ, ਗੱਲਾਂ ਉੱਥੇ ਤਾਂ ਗੱਲ ਨਹੀਂ ਬਚੀ। ਪਹਿਲਾਂ ਤਾਂ ਕਹਿੰਦੇ ਸੀ ਕਿਸਾਨਾਂ ਨੂੰ ਕਿਉਂ ਦਿੰਦੇ ਹੋ, ਕਿਸਾਨਾਂ ਨੂੰ ਕਿਉਂ ਦਿੰਦੇ ਹੋ। ਫਿਰ ਇੱਕ ਗੱਲ ਚੱਲ ਪਈ ਆਪਾਂ ਫਿਰ ਘਰੇਲੂ ਗਰੀਬ ਨੂੰ ਵੀ ਦਿਓ। ਜਦੋਂ ਉਹ ਵਿਚਾਰਾ ਲਾਟੂ, ਇੱਕ ਲਾਟੂ ਵੀ ਜਗਾਉਂਦਾ, ਇੱਕ ਪੱਖਾ ਵੀ ਜਗਾਉਂਦਾ, ਉਹ ਬਿੱਲ ਭਰੇ ਤੇ ਕਿਸਾਨ ਬਿੱਲ ਨਾ ਭਰੇ, ਉਹਨੂੰ ਵੀ ਦੇਤੀ ਦੋ ਸੌ ਯੂਨਿਟ। ਪਰ ਉਹਦੇ ਤੇ ਇੱਕ ਪੈਮਾਨਾ ਰੱਖਤਾ ਸੀ ਕਿ ਇੱਕ ਕਿਲੋਵਾਟ ਤੋਂ ਘੱਟ ਲੋਡ ਵਾਲਿਆਂ ਨੂੰ ਇਹ ਮਿਲੇਗੀ ਤੇ ਉਹਨਾਂ ਨੂੰ ਬਾਕੀਆਂ ਨੂੰ ਨਹੀਂ ਮਿਲੇਗੀ ਉਹ ਦੋ ਸੌ ਯੂਨਿਟ ਦੀ। ਤੇ ਭਗਵੰਤ ਮਾਨ ਸਰਕਾਰ ਆਈ, ਕਹਿੰਦੇ ਕੋਈ ਵਾਟ ਸਿਸਟਮ ਨਹੀਂ ਇੱਥੇ ਤੇ ਕੋਈ ਗੱਲ ਨਹੀਂ, ਕੋਈ ਕੰਡੀਸ਼ਨ ਨਹੀਂ, ਆਪਾਂ ਤਾਂ ਤਿੰਨ ਸੌ ਯੂਨਿਟ ਸਭ ਨੂੰ ਦਿਆਂਗੇ। ਉਹਨਾਂ ਨੂੰ ਵੀ ਦੇਤੀ। ਫਿਰ ਇੰਡਸਟਰੀ ਵੀ ਇਹ ਕਹਿ ਰਹੀ ਅਸੀਂ ਕੀ ਕਰੀਏ ਜੀ, ਸਾਡਾ ਤਾਂ ਬਹੁਤ ਕੰਪੀਟੀਟਰ ਕੰਪੀਟੀਸ਼ਨ ਬਾਹਰਲੀਆਂ ਸਟੇਟਾਂ ਨਾਲ ਹੈ, ਬਿਜਲੀ ਸਸਤੀ ਹੈ। ਤਾਂ ਪਿਛਲੀ ਸਰਕਾਰ ਨੇ ਈਵਨ ਅਕਾਲੀਆਂ ਦੇ ਵੇਲੇ ਤੋਂ ਹੀ ਉਹ ਵੀ ਹੋਈ, ਉਹ ਕਹਿੰਦੇ ਤੁਹਾਨੂੰ ਪੰਜ ਰੁਪਏ ਯੂਨਿਟ ਦਿਆਂਗੇ ਅਸੀਂ, ਜਿੰਨਾ ਮਰਜ਼ੀ ਪਵੇ ਸਾਨੂੰ, ਅਸੀਂ ਤੁਹਾਨੂੰ ਪੰਜ ਰੁਪਏ ਯੂਨਿਟ ਦੇਵਾਂਗੇ। ਮਤਲਬ ਸਾਰਾ ਸਮਾਜ ਸਬਸਿਡੀ ਤੇ ਚੱਲਦਾ ਜੀ। ਐਕਚੁਅਲੀ ਉਹ ਸਬਸਿਡੀ ਤੇ ਨਹੀਂ ਚੱਲਦਾ, ਵੈਸੇ ਤਾਂ ਟੈਕਸ ਉਹਨਾਂ ਤੋਂ ਹੀ ਆਉਣਾ ਕਿਤੋਂ ਨਾ ਕਿਤੋਂ ਤੇ ਉਹ ਲੱਗਣਾ ਹੈ, ਇੱਧਰ ਨਹੀਂ ਲੱਗਦਾ। ਫਿਰ ਕੈਪੀਟਲ ਐਕਸਪੈਂਡੀਚਰ ਕਹਿੰਦੇ ਆਪਾਂ, ਉਹ ਆਵੇ, ਉਹ ਕਿੱਥੋਂ ਆਊਗਾ ਉਹ ਪੈਸਾ, ਫਿਰ ਜਦੋਂ ਉੱਧਰ ਖਰਚ ਹੁੰਦਾ ਉਹਦੀ ਰੈਸ਼ਨਲਾਈਜੇਸ਼ਨ ਦੇ ਜਿਹੜੇ ਸਵਾਲ ਨੇ, ਇਹ ਸਵਾਲ ਤਾਂ ਹੈਗਾ ਹੀ ਹੈ। ਇਹਨਾਂ ਦੇ ਜਵਾਬ ਇਹ ਇਕੱਲਾ ਇੱਥੇ ਨਹੀਂ ਹੈ।
ਹੂੰ
ਜਿਹੜੀਆਂ ਫਰੀਬੀਜ ਦਾ ਕਲਚਰ ਹੈ ਪਿਛਲੇ ਸਮੇਂ ਤੋਂ, ਇੱਕ ਗੱਲ ਤਾਂ ਹੁੰਦੀ ਹੈ ਕਿ ਸਬਸਿਡਾਈਜ਼ ਕਰਨਾ ਪੈਂਦਾ ਸਮਾਜ, ਜਿਹੜਾ ਕੋਈ ਗਰੀਬ ਹੈ, ਕੋਈ ਪਿੱਛੇ ਰਹਿ ਗਿਆ ਕਿਸੇ ਕਾਰਨ, ਇਤਿਹਾਸਕ ਕਾਰਨਾਂ ਕਰਕੇ ਜਾਂ ਹੋਰਾਂ ਕਾਰਨਾਂ ਕਰਕੇ, ਉਹਨੂੰ ਤਾਂ ਨਾਲ ਲੈ ਕੇ ਨਹੀਂ ਕਰਨਾ ਪੈਂਦਾ।
ਜੀ।
ਪਰ ਵੋਟਾਂ ਦੇ ਵਾਸਤੇ ਸਰਕਾਰਾਂ ਕੱਲੀਆਂ ਇੱਥੇ ਨਹੀਂ, ਕੇਂਦਰ ਸਰਕਾਰ ਵੀ ਵੰਡਦੀ ਹੈ, ਤੁਸੀਂ ਦੇਖੋ ਗਰੰਟੀਆਂ, ਹਰ ਸੂਬੇ ਦੀ ਸਰਕਾਰ ਵੀ ਗਰੰਟੀਆਂ ਵੰਡਦੀ ਹੈ, ਕੋਈ ਵੀ ਪਿੱਛੇ ਨਹੀਂ ਰਹਿੰਦਾ। ਦੂਜਾ ਤਿੰਨ ਸੌ ਕਹਿੰਦਾ, ਉਹ ਕਹਿੰਦਾ ਮੈਂ ਚਾਰ ਸੌ ਕਰੂੰਗਾ, ਤੀਜਾ ਕੁਛ ਕਹਿੰਦਾ, ਕੋਈ ਕੋਈ ਫਰਕ ਨਹੀਂ ਪਾ ਰਿਹਾ ਕਿਤੇ ਵੀ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ ਕਿ ਇੱਕ ਸਰਕਾਰ ਕਰਦੀ ਹੈ ਜਾਂ ਇਕੱਲਾ ਪੰਜਾਬ ਕਰਦਾ, ਬਾਕੀ ਸਾਊਥ ਦੀਆਂ ਤੇ ਆ ਹੋਰ ਸਟੇਟਾਂ ਦੇ ਵਿੱਚ ਤਾਂ ਜਿੰਨਾ ਕੁਝ ਤੁਸੀਂ ਦੇ ਰਹੇ ਹੋ, ਜੇ ਸਾਰੇ ਕੁਝ ਲਾਇਆ ਜਾਏਗਾ ਓਵਰਆਲ, ਉਹਦੀ ਭਰਪਾਈ ਜੇ ਗਵਰਨਮੈਂਟ ਆਫ ਇੰਡੀਆ ਆਪਣੇ ਲੈਵਲ ਤੇ ਕਰ ਦਿੰਦੀ ਹੈ ਤਾਂ ਉਹ ਗੱਲ ਉਨੀ ਨੋਟਿਸ ਚ ਨਹੀਂ ਆਉਂਦੀ। ਪਰ ਪੰਜਾਬ ਬਹੁਤ ਜ਼ਿਆਦਾ ਇੱਕ ਟਾਰਗੇਟ ਤੇ ਸਟੇਟ ਨਜ਼ਰ ਆਉਂਦਾ। ਉਹਦਾ ਕਾਰਨ ਹੈ ਪੰਜਾਬ ਉਹਨਾਂ ਸਟੇਟਾਂ ਚੋਂ ਹੈ ਜਿਹੜਾ ਬਹੁਤ ਪਹਿਲਾਂ ਡਿਵੈਲਪਡ ਸਟੇਟ ਦੇ ਤੌਰ ਤੇ ਗਿਣਿਆ ਗਿਆ, ਵਿਕਸਿਤ ਰਾਜ ਦੇ ਤੌਰ ਤੇ ਗਿਣਿਆ ਗਿਆ, ਜਿੱਥੇ ਲਗਭਗ ਪਹਿਲਾਂ ਹੀ ਰੋਡ ਨੈਟਵਰਕ ਪਿੰਡਾਂ ਤੋਂ ਲੈ ਕੇ ਪਿੰਡਾਂ ਤੱਕ ਬਿਜਲੀ ਘਰ ਘਰ ਜਾਣ ਤੱਕ ਦੀ ਲੈ ਕੇ, ਔਰ ਲੋਕਾਂ ਦਾ ਇੱਕ ਜੀਵਨ ਜਾਂਚ ਜਿਹੜੀ ਹੁੰਦੀ ਹੈ, ਇੱਕ ਜੀਵਨ ਦਾ ਲੈਵਲ ਹੈ, ਪੱਧਰ ਹੈ ਜਿਉਣ ਦਾ, ਉਹਦੇ ਵਿੱਚ ਹਰੇਕ ਦੇ ਘਰ ਕਹਿੰਦੇ ਨੇ ਚਲੋ ਜੇ ਬਾਕੀ ਨਹੀਂ ਤਾਂ ਮੋਟਰਸਾਈਕਲ ਹੈ, ਫਰਿੱਜ ਹੈ, ਟੀਵੀ ਹੈ, ਜਿਹੜੀਆਂ ਸ਼ਰਤਾਂ ਕੰਡੀਸ਼ਨ ਲਾਈ ਹੈ ਨਾ ਗਵਰਨਮੈਂਟ ਆਫ ਇੰਡੀਆ ਨੇ ਵੀ ਆਹ ਚੀਜ਼ਾਂ ਨਾ ਹੋਣ ਤੁਹਾਡੇ ਤੇ ਤਾਂ ਤੁਸੀਂ ਪਛੜੇ ਮੰਨੇ ਜਾਓਗੇ। ਹੁਣ ਇਹ ਪੰਜਾਬ ਨੇ ਇਹ ਇੱਕ ਲੈਵਲ ਦਾ ਅਚੀਵ ਕੀਤਾ ਸੀ ਹੇਠਾਂ ਤੋਂ ਹੇਠਾਂ ਤੱਕ ਵੀ ਚਲੋ ਦੂਜੇ ਕੋਲ ਨਵਾਂ ਨਹੀਂ ਹੈ, ਉਨਤਾਲੀ ਇੰਚ ਦੀ ਜਾਂ ਬਵੰਜਾ ਇੰਚ ਦੀ ਸਕਰੀਨ ਨਹੀਂ ਹੈ ਤਾਂ ਛੋਟਾ ਤਾਂ ਸਭ ਦੇ ਪਿਆ ਹੋਊਗਾ ਟੀਵੀ ਜਾਂ ਬਾਕੀ ਦੀਆਂ ਚੀਜ਼ਾਂ ਹੋਣਗੀਆਂ।
ਜੀ।
ਇਹਦੇ 'ਚ ਜਿਹੜਾ ਕ੍ਰਾਈਟੇਰੀਆ ਬਣਿਆ ਓਵਰਆਲ, ਫਿਰ ਉਹ ਇਹ ਬਣ ਗਿਆ ਕਿ ਆਪਾਂ ਬੈਕਵਰਡ ਜਿਹੜੇ ਸੂਬੇ ਨੇ, ਘੱਟ ਵਿਕਸਿਤ ਸੂਬੇ ਨੇ, ਇਹਨਾਂ ਨੂੰ ਨਾਲ ਰਲਾਉਣਾ। ਇਸ ਕਰਕੇ ਸਾਰੇ ਪੈਸੇ ਦਾ ਫਲੋ ਉਧਰ ਸਟਾਰਟ ਹੋ ਗਿਆ ਵੀ ਦੇਖੋ ਉਹਨਾਂ ਤੇ ਵਿਚਾਰਿਆਂ ਦੇ ਸੜਕ ਹੈ ਨਹੀਂ, ਪਹਿਲਾਂ ਆਪਾਂ ਸੜਕ ਲਈ ਉੱਥੇ ਦੇਣਾ ਨਾ, ਦੇਖੋ ਪਿੰਡ ਪਿੰਡ ਬਿਜਲੀ ਨਹੀਂ ਪਹੁੰਚੀ ਅਜੇ, ਪਹਿਲਾਂ ਤਾਂ ਪੈਸੇ ਉੱਥੇ ਜਾਣੇ ਬਣਦੇ ਨੇ ਨਾ।
ਹੂੰ
ਇਸੇ ਤਰ੍ਹਾਂ ਪਿੰਡ ਸਕੂਲ ਵੀ ਬੜੀ ਦੂਰ ਜਾ ਰਹੇ ਨੇ, ਪਹਿਲਾਂ ਉੱਥੇ ਸਕੂਲ ਦੀ ਲੋੜ ਹੈ। ਇਸੇ ਤਰ੍ਹਾਂ ਬਾਕੀ ਦੇ ਮਾਮਲਿਆਂ ਦੇ ਵਿੱਚ ਤਾਂ ਉਹ ਫਲੋ ਉਧਰ ਨੂੰ ਹੋ ਗਿਆ।
ਹੂੰ
ਔਰ ਜਿਹਦੇ ਤੇ ਬਹੁਤ ਜ਼ਿਆਦਾ ਪੰਜਾਬ ਇਤਰਾਜ਼ ਕਰਦਾ ਰਿਹਾ, ਇੱਕ ਫਾਰਮੂਲਾ ਬਹੁਤ ਡਿਵੈਲਪ ਨੋਨ ਹੋਇਆ, ਗੈਡਗਿਲ ਫਾਰਮੂਲਾ, ਜਿਹਦੇ 'ਚ ਦੋ ਵੱਡੀਆਂ ਸ਼ਰਤਾਂ ਨੇ। ਇੱਕ ਵਿਕਾਸ ਵਿਕਸਿਤ ਸੂਬਿਆਂ ਦੇ ਮੁਕਾਬਲੇ ਜਿਹੜੇ ਘੱਟ ਵਿਕਸਿਤ ਸੂਬੇ ਨੇ ਉਹਨਾਂ ਨੂੰ, ਦੂਜਾ ਆਬਾਦੀ ਦੇ ਲਿਹਾਜ਼ ਨਾਲ ਗ੍ਰਾਂਟਾਂ ਦੀ ਵੰਡ, ਜਿਹੜੇ ਸੂਬਿਆਂ 'ਚ ਆਬਾਦੀ ਜਿੰਨੀ ਜ਼ਿਆਦਾ ਹੈ, ਤੇ ਇੱਕ ਲੈਂਡ ਸਾਈਜ਼ ਕਿੰਨਾ ਹੈ, ਮਤਲਬ ਉਹ ਸੂਬੇ ਦਾ ਸਾਈਜ਼ ਕਿੰਨਾ ਵੱਡਾ ਇਹਨੂੰ। ਇਹਦੇ 'ਚ ਪੰਜਾਬ ਸਾਰਿਆਂ 'ਚ ਮਾਰ ਖਾਂਦਾ ਹੈ। ਆਬਾਦੀ ਦਾ ਵੀ ਉਸ ਲੈਵਲ ਦੀ ਰੇਸ਼ੋ ਨਹੀਂ ਵੱਧ ਰਹੀ, ਜਾਂ ਆਬਾਦੀ ਤਾਂ ਬਲਕਿ ਹੁਣ ਪੰਜਾਬ ਦੀ ਤਾਂ ਕਹਿੰਦੇ ਨੇ ਜੇ ਅਗਲੀ ਸੈਂਸਸ ਆ ਗਈ ਨੈਗੇਟਿਵ 'ਚ ਹੀ ਹੋ ਸਕਦੀ ਹੈ ਸ਼ਾਇਦ ਗਰੋਥ ਜਿਹੜੀ ਹੈ, ਪਾਪੂਲੇਸ਼ਨ ਗਰੋਥ ਦੇ ਥੋੜੇ ਸਵਾਲ ਨੇ ਜਦੋਂ ਦੇਖਿਆ ਜਾਏਗਾ। ਔਰ ਵੈਸੇ ਵੀ ਘੱਟ ਹੈ ਕੰਪੈਰੀਟਿਵਲੀ, ਸਾਈਜ਼ ਵੀ ਛੋਟਾ ਹੈ, ਤੇ ਵਿਕਸਿਤ ਤੇ ਘੱਟ ਵਿਕਸਿਤ ਚ ਵੀ ਤੁਸੀਂ ਆ ਜਾਂਦੇ ਹੋ।
ਹੂੰ
ਇਹ ਵੱਡੇ ਮਾਮਲੇ ਨੇ ਜਿਹੜੇ ਵੱਖ-ਵੱਖ ਮਾਮਲਿਆਂ 'ਚ। ਹੁਣ ਇਹਨਾਂ ਤੇ ਜਵਾਬ ਸਰਕਾਰਾਂ ਸਾਡੀਆਂ ਕੀ ਦਿੰਦੀਆਂ ਨੇ ਅਸਲ 'ਚ, ਇਹ ਸਭ ਤੋਂ ਬੜਾ ਕੁਐਸਚਨ ਹੈ। ਉਹ ਡਿਫੈਂਸਿਵ ਹੁੰਦੀਆਂ ਨੇ, ਰੱਖਿਆਤਮਕ ਹੁੰਦੀਆਂ ਨੇ। ਆਪਣੇ ਸਾਹਮਣੇ ਇੱਕ ਦੇਖਿਆ ਆਪਾਂ ਜਦੋਂ ਮਨਪ੍ਰੀਤ ਬਾਦਲ ਅੱਡ ਹੋਏ ਨੇ ਇਹਨਾਂ ਤੋਂ, ਅਕਾਲੀ ਦਲ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ, ਉਦੋਂ ਵੀ ਕੇਂਦਰ ਨੇ ਸਾਡਾ ਜਿਹੜਾ ਕਰਜ਼ਾ ਲਾਹੁਣ ਦੇ ਲਈ ਜਾਂ ਤਿੰਨ ਸਟੇਟਾਂ ਦਾ ਡੈਟ ਸੀ, ਖਾਸ ਤੌਰ ਤੇ ਕੇਰਲਾ, ਪੱਛਮੀ ਬੰਗਾਲ ਤੇ ਪੰਜਾਬ, ਉਹਨਾਂ ਨੇ ਸ਼ਰਤਾਂ ਰੱਖੀਆਂ ਸੀ ਕਿ ਤੁਸੀਂ ਲੋਕਲ ਲੈਵਲ ਦੇ ਉੱਤੇ ਪਾਣੀ ਦੇ ਯੂਜ਼ਰ ਚਾਰਜ ਲਾਓ, ਚਾਰਜਰ ਲਾਓਗੇ, ਸੀਵਰੇਜ ਸੈਸ ਲਾਓਗੇ, ਬਾਕੀ ਦੇ ਲਾਓਗੇ, ਤੇ ਤਾਂ ਤੁਹਾਨੂੰ ਅਸੀਂ ਕੁਝ ਕੰਸੈਸ਼ਨ ਦਿੰਦੇ ਹਾਂ।
ਉਦੋਂ ਮਨਪ੍ਰੀਤ ਨੇ ਕਿਹਾ ਸੀ ਮੇਰੀ ਚੱਲਣ ਨਹੀਂ ਦਿੰਦੇ ਇਹ, ਜੇ ਮੇਰੀ ਚੱਲਣ ਨਹੀਂ ਦਿੰਦੇ ਮੈਂ ਤਾਂ ਜੀ ਫਿਰ ਫਾਇਦਾ ਕੀ ਹੈ, ਮੈਂ ਤਾਂ ਡੈਟ ਪੰਜਾਬ ਦਾ ਲਾਹੁਣਾ ਚੱਲਿਆ ਸੀ, ਬਾਕੀ ਸੀ ਜੇ ਉਹ ਸਾਰਾ ਕੁਝ। ਪਰ ਸਟੇਟ ਨੇ ਆਪਣਾ ਪੋਲੀਟੀਕਲ ਐਂਗਲ ਵੀ, ਬਾਕੀ ਚੀਜ਼ਾਂ ਵੀ ਦੇਖਣੀਆਂ ਹੁੰਦੀਆਂ ਨੇ, ਉਹ ਨਹੀਂ ਚੱਲਿਆ। ਮਨਪ੍ਰੀਤ ਮੁੜ ਕੇ ਉਹਨਾਂ ਹੀ ਪਾਰਟੀਆਂ 'ਚ ਫੇਰ ਆ ਗਏ ਜਿਹੜੀਆਂ ਸਾਰਾ ਕੁਝ ਹੀ ਵੰਡ ਰਹੀਆਂ ਸੀ, ਸਾਰਾ ਕੁਝ ਹੀ ਕਰ ਰਹੀਆਂ ਸੀ ਵਾਪਸ ਦੇ ਵਿੱਚ। ਹੁਣ ਸਭ ਤੋਂ ਬੜਾ ਸਾਡੇ ਸਾਹਮਣੇ ਤਿੰਨ ਚੈਲੰਜ ਨੇ। ਇੱਕ, ਕਰਜ਼ਾ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ, ਵੱਧਦਾ ਹੀ ਜਾ ਰਿਹਾ, ਕੋਈ ਰੋਕ ਟੋਕ ਨਹੀਂ ਉਹਦੇ ਸਾਡੇ ਸਾਹਮਣੇ।
ਹੂੰ
ਦੂਜਾ, ਸਾਡੀ ਗਰੋਥ ਡਿਕਲਾਈਨ 'ਚ ਜਾ ਰਹੀ ਹੈ ਸੈਚੂਰੇਸ਼ਨ ਤੋਂ ਵੀ। ਜਿਵੇਂ ਪਹਿਲਾਂ ਤੁਸੀਂ ਗੱਲ ਕੀਤੀ ਕਿ ਅਸੀਂ ਅਠਾਰਵੇਂ ਨੰਬਰ ਤੇ ਆ, ਹਿਮਾਚਲ ਪ੍ਰਦੇਸ਼ ਵੀ ਦੋ ਲੱਖ ਪੈਂਤੀ ਹਜ਼ਾਰ ਪ੍ਰਤੀ ਜੀ ਤੋਂ ਉੱਪਰ ਹੋ ਗਿਆ, ਅਸੀਂ ਇੱਕ ਲੱਖ ਤਿਹੱਤਰ ਹਜ਼ਾਰ ਇੱਕ ਸੌ ਤਿਹੱਤਰ ਤੇ ਖੜੇ ਆ ਪ੍ਰਤੀ ਜੀ।
ਹੂੰ
ਇਹ ਵੀ ਦੋ ਹਜ਼ਾਰ ਬਾਈ ਤੇਈ ਦੀ ਹੈ, ਮੈਨੂੰ ਲੱਗਦਾ ਚੌਵੀ ਪੱਚੀ ਦਾ ਅੰਕੜਾ ਆਏਗਾ, ਇਦੋਂ ਵੀ ਹੇਠਾਂ ਮਤਲਬ ਜਾਣ ਦੀ ਸੰਭਾਵਨਾ ਹੈ ਕੁਝ ਸਟੇਟਾਂ ਤੋਂ। ਤੇ ਇਹ ਜਿਹੜੇ ਸਾਰੇ ਮਾਮਲੇ ਦੇ ਪ੍ਰਤੀ ਜੀ ਦਾ ਵੀ ਇੱਕ ਪੈਮਾਨਾ ਹੁੰਦਾ, ਫਿਰ ਟੈਕਸ ਕਲੈਕਸ਼ਨ ਦਾ ਪੈਮਾਨਾ ਹੁੰਦਾ। ਟੈਕਸ ਕਲੈਕਸ਼ਨ ਦੇ ਵਿੱਚ ਵੀ ਸਾਡੇ ਕੋਲ ਨਹੀਂ ਹੈ ਟੈਕਸ। ਜਿਵੇਂ ਪਹਿਲਾਂ ਗੱਲ ਤੁਸੀਂ ਕੀਤੀ ਕਿ ਪੰਜਾਬ ਤਿੰਨ ਮਾਮਲਿਆਂ 'ਚ ਬਿਲਕੁਲ ਇਹਦੇ 'ਚ ਵੀ ਮਾਰਿਆ ਜਾ ਰਿਹਾ। ਇੱਕ ਤਾਂ ਇੰਡਸਟਰੀਅਲ ਗਰੋਥ ਉਸ ਲੈਵਲ ਤੇ ਨਹੀਂ ਹੈ, ਪਹਾੜੀ ਰਾਜਾਂ ਨੂੰ ਟੈਕਸ ਹੌਲੀਡੇ ਦਿੱਤੇ, ਇੱਥੋਂ ਦੀ ਇੰਡਸਟਰੀ ਵੀ
ਹੂੰ
ਹੋਰ ਪਾਸੇ ਚਲੀ ਗਈ। ਸਗੋਂ ਇੱਕੋ ਇੱਕ ਕਾਰਨ ਨਹੀਂ, ਇੱਕ ਇਹ ਬਹੁਤ ਬੜਾ ਕਾਰਨ ਹੈ, ਹੋਰ ਵੀ ਕਾਰਨ ਨੇ ਸਾਡੀ ਸਟੇਟ ਦੇ, ਕਰਪਸ਼ਨ ਵੀ ਕਾਰਨ ਹੈ, ਹਿੱਸਾ ਮੰਗਣਾ ਵੀ ਕਾਰਨ ਨੇ, ਲੈਂਡ ਮਹਿੰਗੀ ਹੋਣ ਦਾ ਵੀ ਇੱਕ ਕਾਰਨ ਹੈ, ਹੋਰ ਬਹੁਤ ਸਾਰੇ ਕਾਰਨ ਹੈਗੇ ਨੇ, ਪਰ ਇਹ ਇੱਕ ਬੜਾ ਕਾਰਨ ਹੈ ਕਿ ਪਹਾੜੀ ਰਾਜਾਂ ਨੂੰ ਜਿਹੜਾ ਇੱਕ ਕੰਸੈਸ਼ਨ ਤੁਸੀਂ ਦੇਤਾ ਤੇ ਇੱਥੇ ਉਹ ਨਹੀਂ ਹੈ, ਇੰਡਸਟਰੀ ਚਲੀ ਗਈ। ਦੂਜੀ ਗੱਲ, ਇਹ ਐਗਰੀਕਲਚਰ ਬੇਸਡ ਸਟੇਟ ਹੈ, ਟੈਕਸ ਸਿਸਟਮ ਜਿਹੜਾ ਉਹ ਐਗਰੀਕਲਚਰ ਸਟੇਟਾਂ ਤੋਂ ਨਹੀਂ ਆਉਂਦਾ ਉਸ ਲੈਵਲ ਦਾ ਜਿਹੜਾ ਬਾਕੀ ਕਮਰਸ ਤੋਂ ਆਉਂਦਾ, ਇੰਡਸਟਰੀ ਤੋਂ ਆਉਂਦਾ ਜਾਂ ਬਾਕੀ ਦੀ ਇਕਨੋਮੀ ਦੇ ਵਿੱਚੋਂ ਆਉਂਦਾ ਹੁੰਦਾ। ਉਹ ਤੁਹਾਡੇ ਕੋਲ ਕੁਝ ਨਹੀਂ ਤੁਸੀਂ ਉਸ ਲੈਵਲ, ਬਲਕਿ ਕੁਝ ਕਿਸਾਨੀ ਤੇ ਟੈਕਸ ਹੋਰ ਤਰ੍ਹਾਂ ਦਾ ਲੱਗ ਗਿਆ, ਜਿਹੜਾ ਜਿਹੜਾ ਪੈਸਟੀਸਾਈਡ ਤੇ ਨਹੀਂ ਸੀਗਾ ਪਹਿਲਾਂ ਕੰਸੈਸ਼ਨ ਜੀਐਸਟੀ ਨਾਲ, ਉਹ ਵੀ ਲੱਗ ਗਿਆ, ਜਿਹੜਾ ਫਰਟੀਲਾਈਜ਼ਰ ਤੇ ਸੀ ਉਹ ਵੀ ਲੱਗ ਗਿਆ, ਬਾਕੀ ਇੱਥੇ ਤੁਹਾਡੀ ਆਬਾਦੀ ਤੇ ਹੋਰ ਤਰ੍ਹਾਂ ਲੱਗ ਗਿਆ, ਤੇ ਉਹ ਕਲੈਕਸ਼ਨ ਜਾਂਦੀ ਹੈ ਗਵਰਨਮੈਂਟ ਆਫ ਇੰਡੀਆ ਕੋਲ ਬਹੁਤੀ ਜਿਹੜੇ ਟੈਕਸ ਸਿਸਟਮ ਦੇ ਵਿੱਚ ਜਾਂਦੀ ਹੈ। ਤੀਜੀ ਗੱਲ ਉਹ ਵੀ ਹੈ ਜਿਹੜੀ ਦੋ ਵੱਡੇ ਕਾਰਨ ਨੇ। ਇੱਕ ਕਾਰਨ ਤਾਂ ਜਿਹੜਾ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕੀਤੀ ਹੈ ਕਿ ਉਹ ਇੱਥੋਂ ਆਉਂਦੇ ਨੇ ਤੇ ਖਰਚ ਬਹੁਤ, ਤਾਂ ਮੋਟਰ ਦੇ ਕੋਠਿਆਂ 'ਚ ਰਹਿ ਕੇ ਝੋਨਾ ਲਾ ਕੇ ਵਿਚਾਰੇ ਇੱਥੋਂ ਹੀ ਖੁਰਾਕ ਲੈ ਕੇ ਚਲੇ ਜਾਂਦੇ ਨੇ, ਬਹੁਤਾ ਮਾਰਕੀਟ 'ਚ ਖਰਚ ਇੱਥੇ ਨਹੀਂ ਕਰਦੇ, ਉਹਨਾਂ ਨੇ ਆਪਣੇ ਪਰਿਵਾਰ ਪਿੱਛੇ ਪਾਲਣੇ ਨੇ, ਇੱਥੇ ਨਹੀਂ ਪਾਲਣੇ।
ਹੂੰ
ਉਹ ਬਹੁਤ ਬੜਾ ਇਸ਼ੂ ਹੈ ਕਿ ਜੇ ਉਹ ਆਮਦਨ ਉੱਥੇ ਚਲੀ ਗਈ ਹੈ, ਉਹ ਆਮਦਨ ਉੱਥੇ ਦੀ ਇਕਨੋਮੀ ਨੂੰ ਅੱਗੇ ਵਧਾਉਂਦੀ ਹੈ, ਇੱਥੇ ਦੀ ਨੂੰ ਨਹੀਂ। ਇਹ ਤੋਂ ਇਲਾਵਾ ਇੱਕ ਹੋਰ ਪਹਿਲੂ ਵੀ ਪੰਜਾਬ ਦਾ ਬਹੁਤ ਬੜਾ ਹੋ ਗਿਆ, ਜਿਹੜਾ ਇੰਟਰਨੈਸ਼ਨਲ ਸਟੂਡੈਂਟਾਂ ਦਾ ਮਾਮਲਾ ਹੈ। ਜਿੰਨੇ ਪੰਜਾਬੀ ਇੱਥੋਂ ਜਾਂਦੇ ਨੇ ਉਹ ਲੱਖਾਂ ਰੁਪਏ ਦੀ ਫੀਸ ਬਾਕੀ ਦੇਸ਼ਾਂ ਦੀ ਯੂਨੀਵਰਸਿਟੀਆਂ ਦੇ ਵਿੱਚ ਜਮ੍ਹਾਂ ਕਰਾਉਂਦੇ ਨੇ, ਤੇ ਜਿਹੜੇ ਇਕਨੋਮੀ ਨੇ ਇੱਥੇ ਪੰਪ ਹੋਣਾ ਸੀ ਤੇ ਉਹ ਉੱਥੇ ਤੱਕ ਚਲੀ ਗਈ। ਉਹ ਹਜ਼ਾਰਾਂ ਕਰੋੜ ਰੁਪਇਆ ਬਣਦਾ ਇੱਕ ਸਾਲ ਦੀ, ਜਿੰਨੇ ਬੱਚੇ ਜਾ ਰਹੇ ਨੇ, ਜਿੰਨੇ ਫੀਸਾਂ ਉੱਥੇ ਭਰ ਰਹੇ ਨੇ।
ਤੇ ਇੱਕ ਹੋਰ ਕਾਰਨ ਵੀ ਹੈ ਕਿ ਜਦੋਂ ਉੱਥੇ ਬਹੁਤੇ ਵਸ ਗਏ ਬੰਦੇ ਜਾ ਕੇ, ਉਹ ਫਿਰ ਆਪਣਾ ਠੇਕਾ ਵੀ ਉੱਥੇ ਹੀ ਲੈ ਜਾਂਦੇ ਨੇ ਤੇ ਠੇਕੇ ਦਾ ਮਾਮਲਾ ਵੀ ਉੱਥੇ ਹੀ ਜਾਂਦਾ ਹੈ। ਮਤਲਬ ਬਹੁਤ ਸਾਰੇ ਮਲਟੀਪਲ ਕਾਰਨ ਪੰਜਾਬ ਨਾਲ ਜੁੜ ਗਏ, ਜਿਹੜੇ ਇੱਥੋਂ ਇਕਨੋਮੀ ਡਰੇਨ ਤਾਂ ਹੋ ਰਹੀ ਹੈ ਪਰ ਉਸ ਲੈਵਲ ਦੀ ਖੜ ਨਹੀਂ ਰਹੀ, ਇੱਥੋਂ ਦੀ ਮਾਰਕੀਟ ਨੂੰ ਪੰਪ ਨਹੀਂ ਕਰ ਰਹੀ ਉਹ ਉਸ ਪੱਧਰ ਦੇ ਉੱਤੇ ਜਾ ਕੇ। ਇਹ ਵੀ ਇੱਕ ਕਾਰਨ ਹੈ ਕਿ ਜਿੱਥੇ ਜਿਹੜਾ ਪੈਸਾ ਪੰਪ ਹੋ ਸਕਦਾ ਉੱਤੇ ਸਾਡਾ ਧਿਆਨ ਘੱਟ ਹੈ। ਲੋਕਲ ਰੂਰਲ ਸਕੀਮਾਂ ਤੋਂ ਲੈ ਕੇ ਜਿੱਥੇ ਤੁਸੀਂ ਬਹੁਤ ਘੱਟ ਪੈਸੇ ਪਾਉਣੇ ਨੇ, ਵਾਰ-ਵਾਰ ਮੈਂ ਕਿੰਨੀਆਂ ਐਗਜ਼ਾਮਪਲ ਇਹਦੇ ਤੇ ਮੰਨ ਲਓ ਮਨਰੇਗਾ ਦਾ ਜਿਹੜਾ ਇੱਕ ਸਵਾਲ ਹੈ, ਪੰਦਰਾਂ ਪੰਦਰਾਂ ਹਜ਼ਾਰ ਕਰੋੜ ਤੇ ਚਲੇ ਗਏ, ਅਸੀਂ ਉਹੀ ਬਾਰਾਂ ਤੇਰਾਂ ਚੌਦਾਂ ਸੌ ਕਰੋੜ ਤੇ ਖੜੇ ਨੇ ਬਾਕੀ ਸੂਬਿਆਂ ਦੇ ਵਿੱਚ। ਔਰ ਸਾਰਾ ਪੈਸਾ ਆਉਣਾ ਤੁਹਾਡੇ ਕੋਲ, ਤੁਹਾਡੀ ਮਾਰਕੀਟ 'ਚ, ਉਹ ਗਰੀਬ ਆਦਮੀ ਇੱਥੇ ਹੀ ਖਰਚ ਕਰੂਗਾ, ਉਹਨੇ ਕਿਤੇ ਨਹੀਂ ਲੈ ਕੇ ਜਾਣਾ। ਔਰ ਉਹਦਾ ਕਾਰਨ ਇਹ ਹੈ ਕਿ ਉਹ 'ਚ ਪ੍ਰਵਾਸੀ ਵੀ ਨਹੀਂ ਆਉਂਦਾ, ਉਹਦੇ 'ਚ ਤੁਹਾਡਾ ਲੋਕਲ ਪਿੰਡ ਦਾ ਤੇ ਤੁਹਾਡਾ ਨਾਗਰਿਕ ਬੰਦਾ ਉਹਦੇ 'ਚ ਦਿਹਾੜੀ ਲੈ ਸਕਦਾ, ਔਰ ਉਹ ਮਟੀਰੀਅਲ ਕਾਸਟ ਵੀ ਤੁਸੀਂ ਆਪਣੀ ਲੈ ਸਕਦੇ ਹੋ।
ਜੀ
ਇਹ ਸਾਰੇ ਸੰਕਟ ਨੇ ਸਾਡੇ ਸਾਹਮਣੇ, ਜਿਹਨੂੰ ਲੋਕ ਇਕਨੋਮਿਕ ਟਰਮ 'ਚ ਸਟਰਕਚਰਲ ਚੀਜ਼ਾਂ ਕਹਿੰਦੇ ਨੇ, ਢਾਂਚਾਗਤ ਸੰਕਟ ਕਹਿੰਦੇ ਨੇ, ਕਿ ਉਹਨਾਂ ਨੂੰ ਕਿਵੇਂ ਤਬਦੀਲ ਕੀਤਾ ਜਾਵੇ। ਇਸੇ ਕਰਕੇ ਆਪਾਂ ਗੱਲ ਵੀ ਕਰ ਰਹੇ ਸੀ ਬੜੇ ਸੀਨੀਅਰ ਬਿਊਰੋਕਰੇਟ ਜਿਨ੍ਹਾਂ ਨੇ ਕਈ ਸਰਕਾਰਾਂ ਪ੍ਰੈਕਟੀਕਲ ਚਲਾਈਆਂ ਨੇ ਤੁਹਾਡੇ ਸਾਹਮਣੇ, ਤੇ ਉਹਨਾਂ ਨੂੰ ਲੱਗਦਾ ਕਿ ਵਾਕਈ ਸਾਨੂੰ ਇਹ ਗੱਲ ਲੌਜੀਕਲ ਵੀ ਲੱਗ ਰਹੀ ਹੈ ਜੇਕਰ ਆਪਾਂ ਸੋਚੀਏ ਉਸ ਪੱਧਰ ਦੇ ਉੱਤੇ। ਜੇ ਦੁਨੀਆ ਲੈਵਲ ਦੇ ਉੱਤੇ ਕੰਟਰੀ ਤਿੰਨ ਸਟੇਜਸ ਤੇ ਤੁਸੀਂ ਬਦਲ ਰੱਖੇ ਨੇ, ਇੱਕ ਵਿਕਸਿਤ ਦੇਸ਼ ਨੇ, ਦੂਜੇ ਵਿਕਾਸਸ਼ੀਲ ਦੇਸ਼ ਨੇ, ਤੀਜੇ ਘੱਟ ਵਿਕਸਿਤ ਦੇਸ਼। ਤੇ ਸੂਬਿਆਂ ਨੂੰ ਵੀ ਉਵੇਂ ਵੰਡ ਲਓ ਫਿਰ, ਤੇ ਜੇ ਸੂਬਿਆਂ ਨੂੰ ਉਵੇਂ ਵੰਡ ਕੇ ਤੇ ਉਹਨਾਂ ਦੇ ਕ੍ਰਾਈਟੇਰੀਆ ਅਲੱਗ-ਅਲੱਗ ਕਰ ਦਿਓ। ਹੁਣ ਜੇ ਤੁਸੀਂ ਘੱਟ ਵਿਕਸਿਤ ਦਾ ਕੱਲਾ ਦੇ ਕੇ ਤੇ ਵਿਕਸਿਤ ਦਾ ਕੱਲਾ ਦੇ ਕੇ ਤੇ ਉਸ ਢੰਗ ਨਾਲ ਦੇਖ ਲੈਂਦੇ, ਉਹਦੀ ਸਪੈਸ਼ਲ ਲੋੜਾਂ ਨੂੰ ਨਹੀਂ ਧਿਆਨ ਦੇ ਵਿੱਚ ਰੱਖਦੇ।
ਜੀ
ਇਸੇ ਲਈ ਫੈਡਰਲ ਸਟਰਕਚਰ ਬੇਹੱਦ ਮਹੱਤਵਪੂਰਨ ਹੈ। ਫੈਡਰਲ ਸਟਰਕਚਰ ਕੀ ਕਹਿੰਦਾ ਹੈ? ਫੈਡਰਲ ਸਟਰਕਚਰ ਇਹ ਕਹਿੰਦਾ ਹੈ ਕਿ ਹਰ ਸਟੇਟ ਦਾ ਕਲਚਰ, ਉਹਦੀ ਇਕਨੋਮੀ, ਉਹਦਾ ਪਿਛੋਕੜ ਅਲੱਗ-ਅਲੱਗ ਹੈ, ਉਹਨੀਆਂ ਤਾਕਤਾਂ ਉਹਨਾਂ ਨੂੰ ਦੇ ਦਿਓ, ਉਹ ਆਪਣੇ ਖਿੱਤਿਆਂ ਦੇ ਮੁਤਾਬਕ ਮੈਨੇਜ ਕਰ ਸਕੇ ਆਪਣੀ ਇਕਨੋਮੀ ਨੂੰ। ਸਗੋਂ ਮਾਮਲਾ ਸੈਂਟਰਲਾਈਜ਼ਡ ਹੁੰਦਾ ਜਾ ਰਿਹਾ ਹੈ। ਜੀਐਸਟੀ ਨਾਲ ਤਾਂ ਹੋਰ ਸੈਂਟਰਲਾਈਜ਼ ਹੋ ਗਿਆ ਇਕਨੋਮੀ ਦੇ ਪੱਖ ਤੋਂ, ਰਾਜਾਂ ਕੋਲ ਬਚਿਆ ਕੁਝ ਨਹੀਂ ਹੈ।
ਜੀ
ਤੇ ਪੰਜਾਬ ਵਰਗੇ ਜਿਹੜੇ ਸੂਬੇ ਨੇ, ਇਹਦੇ ਨਾਲ ਫਿਰ ਕੀ ਹੋ ਜਾਏਗਾ? ਇਹਦੇ ਨਾਲ ਜਿਹੜਾ ਚੰਗਾ ਕਰ ਗਿਆ ਕਿਸੇ ਸਮੇਂ, ਆਮ ਟ੍ਰੈਂਡ ਸਾਡੇ ਦੇਸ਼ ਦੇ ਵਿੱਚ ਇਹ ਹੈ, ਸਮਾਜ 'ਚ ਵੀ, ਵੀ ਜਿਹੜਾ ਫਸਟ ਆਉਂਦਾ ਹੈ, ਜਿਹੜਾ ਮੈਡਲ ਲਿਆਉਂਦਾ ਹੈ, ਉਹਨੂੰ ਅਸੀਂ ਸਨਮਾਨਿਤ ਕਰਦੇ ਹਾਂ ਨਾ ਸਟੇਜਾਂ ਤੇ ਖੜਾ ਕੇ।
ਜੀ।
ਤੇ ਫਿਰ ਜਿਹੜੀਆਂ ਵਿਕਸਿਤ ਸਟੇਟਾਂ ਨੇ ਨੇ ਕੀ ਗਲਤੀ ਕਰ ਲਈ ਵੀ ਇਹਨੂੰ ਸਨਮਾਨਿਤ ਕਰਨ ਦੀ ਬਜਾਏ ਸਜ਼ਾ ਲਾ ਦਿਓ ਵੀ ਤੈਨੂੰ ਤਾਂ ਹੁਣ ਅਸੀਂ ਦੇਣਾ ਨਹੀਂ। ਉਹ ਖਿਡਾਰੀ ਨੂੰ ਕਹਿਣ ਹੁਣ ਤੈਨੂੰ ਨਹੀਂ ਖਿਡਾਉਣਾ ਭਾਈ ਅਗਲਾ ਵਰਲਡ ਕੱਪ, ਹੁਣ ਤਾਂ ਅਸੀਂ ਨਵੇਂ ਭੇਜਾਂਗੇ ਜਿਹੜੇ ਪਛੜ ਗਏ ਵਿਚਾਰੇ, ਜਿਹੜੇ ਨਹੀਂ ਯੋਗ, ਤੁਹਾਨੂੰ ਨਹੀਂ ਅਸੀਂ ਭੇਜਦੇ। ਇਹ ਕਿਹੋ ਜਿਹੀ ਫਾਰਮੂਲਾ ਰਹੂਗਾ? ਇਹ ਕਿਹੜਾ ਅਧਿਕਾਰ ਉਸ ਲੈਵਲ ਤੇ? ਇਸ ਲਈ ਵਿਕਸਿਤ ਦੇਸ਼ਾਂ ਦੇ ਲੋਕਾਂ ਨੂੰ ਇੱਕ ਤਾਂ ਇਹ ਹੁੰਦਾ ਵੀ ਕੰਪੀਟੀਸ਼ਨ ਬਰਾਬਰ ਦਾ ਹੁੰਦਾ, ਤੁਸੀਂ ਅੱਗੇ ਲੰਘਾਉਣਾ ਹੁੰਦਾ, ਸਾਬਾਸ਼ ਦੇਣੀ ਹੁੰਦੀ ਹੈ, ਦੂਜੇ ਨੂੰ ਨਾਲ ਰਲਾਉਣਾ ਹੁੰਦਾ। ਇੱਕ ਇਹ ਹੈ ਕਿ ਜਿਹੜਾ ਅੱਗੇ ਜਾ ਰਿਹਾ ਉਹਦੀ ਲੱਤ ਖਿੱਚ ਲਓ, ਆਪਾਂ ਹੇਠਾਂ ਲਿਆਉਣਾ ਸਾਰਿਆਂ ਨੂੰ, ਬਰਾਬਰ ਦੂਸਰੇ ਤਰੀਕੇ ਨਾਲ ਕਰਨਾ। ਇਹ ਤਰੀਕਾ ਬਦਲਣ ਦਾ ਸਵਾਲ ਹੈ। ਹੁਣ ਸਵਾਲ ਸਾਡੀ ਸਰਕਾਰ ਦੇ ਸਾਹਮਣੇ ਚੈਲੰਜ, ਕੀ ਉਹ ਇੰਨਾ ਮੱਥਾ ਪੱਚੀ ਕਰਕੇ ਪ੍ਰੋਪਰ ਲੌਜੀਕਲੀ ਆਪਣਾ ਕੇਸ ਰੱਖ ਪਾਏਗੀ?
ਔਰ ਕੀ ਉਹ ਪੋਲੀਟੀਕਲੀ ਵੱਖ-ਵੱਖ ਸਟੇਟਾਂ ਜਿਹੜੀਆਂ ਇਸ ਗੱਲ ਤੇ ਖੜੀਆਂ ਨੇ ਉਹਨਾਂ ਨੂੰ ਮੋਬਿਲਾਈਜ਼ ਕਰਕੇ ਇੱਕ ਪਬਲਿਕ ਓਪੀਨੀਅਨ ਬਾਹਰ ਤੇ ਇੱਕ ਪਾਰਲੀਮੈਂਟ ਦੇ ਵੀ ਅੰਦਰ ਤੇ ਇੱਕ ਕਮਿਸ਼ਨਾਂ ਦੇ ਸਾਹਮਣੇ ਵੀ ਜਦੋਂ ਆਰਗੂਮੈਂਟ ਹੁੰਦੀ ਹੈ ਉਹ ਕਰ ਪਾਏਗੀ? ਇਹਦੇ ਤੋਂ ਵੀ ਇਲਾਵਾ ਕੀ ਉਹ ਪੰਜਾਬ ਦੀ ਇੱਕ ਸਾਂਝੀ ਰਾਏ ਬਣਾ ਪਾਏਗੀ? ਕਿਉਂਕਿ ਕਮਿਸ਼ਨ ਜਿਹੜਾ ਆਉਂਦਾ ਹੈ ਉਹ ਆਪੋਜੀਸ਼ਨ ਪਾਰਟੀਆਂ ਨੂੰ ਵੀ ਮਿਲਦਾ ਹੈ, ਉਹ ਹੋਰਾਂ, ਕਿਉਂਕਿ ਉਹਨੇ ਡੈਵੋਲੂਟ ਕਰਨਾ ਡਾਇਰੈਕਟਲੀ ਪੰਦਰਵੇਂ ਫਾਈਨਾਂਸ ਜਾਂ ਸੋਲ੍ਹਵੇਂ ਨੇ ਜਿਹੜਾ ਲੋਕਲ ਬਾਡੀਜ਼ ਨੇ ਤੇ ਪੰਚਾਇਤੀ ਰਾਜ ਸੰਸਥਾਵਾਂ ਨੇ, ਜਿਵੇਂ ਪਿਛਲੇ ਵਾਰ ਦੋ ਲੱਖ ਬਵੰਜਾ ਹਜ਼ਾਰ ਕਰੋੜ ਰੁਪਈਆ ਉਹਨਾਂ ਨੂੰ ਡਾਇਰੈਕਟ ਜਾਣਾ ਹੁੰਦਾ, ਸਟੇਟ ਨੂੰ ਨਹੀਂ ਆਉਣਾ ਹੁੰਦਾ ਉਹ ਪੈਸਾ ਉਹਨਾਂ ਦੇ ਖਾਤੇ 'ਚ। ਉਹਦਾ ਕੇਸ ਰੱਖਣ ਜੋਗੇ ਸਾਡੇ ਪੰਚਾਇਤੀ ਰਾਜ ਸੰਸਥਾਵਾਂ ਦੇ ਜਾਂ ਲੋਕਲ ਬਾਡੀ ਦੇ ਕਾਰਪੋਰੇਸ਼ਨਾਂ ਦੇ ਅਫਸਰ ਨੁਮਾਇੰਦੇ ਐਡੇ ਜੋਗੇ ਹੈ ਨੇ, ਅਸੀਂ ਟ੍ਰੇਨਡ ਕੀਤੇ ਨੇ ਕਿ ਉਹਦੇ ਤੇ ਵੀ ਕੋਈ ਆਰਗੂਮੈਂਟ ਕਰਨ ਕਿ ਸਾਡੇ ਕੀ ਗੰਦੇ ਪਾਣੀ ਦੇ ਕਿੰਨੀਆਂ ਪ੍ਰੋਬਲਮਸ ਨੇ, ਟੋਬੇ ਭਰੇ ਖੜੇ ਨੇ, ਕੈਂਸਰ ਕਾਲਾ ਪੀਲੀਆ ਹੋ ਰਿਹਾ, ਐਨਵਾਇਰਮੈਂਟ ਦੇ ਕਿੱਡੇ ਵੱਡੇ ਮੁੱਦੇ ਨੇ। ਇਹ ਸਾਰੇ ਮੈਨੂੰ ਤਾਂ ਲੱਗਦਾ ਪਬਲਿਕ ਨਾਲ ਓਪਨ ਡਿਸਕਸ ਕਰਕੇ ਇਹਨਾਂ ਨੂੰ ਏਜੰਡਾ ਬਣਾਉਣਾ ਚਾਹੀਦਾ ਪੰਜਾਬ ਦੀ ਸਰਕਾਰ ਨੂੰ, ਜਿਹੜਾ ਉਹਨਾਂ ਦੇ ਸਾਹਮਣੇ ਰੱਖਣਾ ਹੈ।
ਜੀ।
ਤੇ ਫਿਰ ਇੱਕ ਐਮਪੀਆਂ ਨੂੰ ਸੱਦ ਕੇ ਵਿਰੋਧੀ ਧਿਰਾਂ ਦੀ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ, ਭਾਵੇਂ ਫਾਰਮੈਲਿਟੀ ਕਰਦੀ ਹੈ। ਤੁਸੀਂ ਦੇਖੋ ਹਰ ਲੋਕ ਸਭਾ ਸੈਸ਼ਨ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਇੱਕ ਮੀਟਿੰਗ ਬਣਾਉਂਦੀ ਹੈ ਨਾ, ਆ ਪਿੱਛੇ ਵੀ ਆਲ ਪਾਰਟੀ ਮੀਟਿੰਗ ਕੱਲ ਬਣਾਈ ਹੈ, ਜੇ ਅੱਜ ਪਾਰਲੀਮੈਂਟ ਸੈਸ਼ਨ। ਸਾਡੇ ਪੰਜਾਬ 'ਚ ਕਿਉਂ ਰਿਵਾਜ ਨਹੀਂ, ਅਸੀਂ ਕਿਉਂ ਨਹੀਂ ਇਹ ਕੰਮ ਕਰਦੇ? ਤੇ ਵਿਰੋਧੀ ਧਿਰ ਵੀ ਜਾਵੇ, ਉਹ ਵੀ ਉਹੀ ਏਜੰਡਾ ਲੈ ਕੇ ਜਾਵੇ ਵੀ ਯਾਰ ਹਾਂ ਤਾਂ ਸਾਡੇ ਪੰਜਾਬ ਦੀ ਪ੍ਰੋਬਲਮ, ਬਾਕੀ ਸਿਆਸਤ ਤੁਸੀਂ ਕਰੀ ਜਾਓ। ਅਸੀਂ ਉਹ ਬਹੁਤ ਗੱਲਾਂ ਤੋਂ ਸ਼ਾਇਦ ਦੂਰ ਆ, ਨਦਾਰਦ ਆ, ਸਾਡੀ ਸਮਝ ਉਸ ਪੱਧਰ ਦੀ ਅਜੇ ਵਿਕਸਿਤ ਹੋ ਨਹੀਂ ਪਾ ਰਹੀ ਜਿਹੜੇ ਢੰਗ ਨਾਲ ਅਸੀਂ ਕੇਸ ਰੱਖਣਾ ਹੈ। ਮੈਨੂੰ ਨਹੀਂ ਲੱਗਦਾ ਅਸੀਂ ਬਹੁਤ ਫਾਇਦੇ ਲੈ ਸਕਾਂਗੇ ਜਿੰਨੀ ਕਿ ਸਾਡੀ ਤਿਆਰੀ ਹੁੰਦੀ ਹੈ ਉਹ ਤਿਆਰੀ ਦੇ ਪੱਖ ਤੋਂ, ਔਰ ਇਹ ਤਿਆਰੀ ਹੋਰ ਕਰਨ ਦੀ ਲੋੜ ਹੈ। ਚੰਗੀ ਗੱਲ ਹੈ ਜੇ ਤਿਆਰੀ ਜ਼ਿਆਦਾ ਹੋਵੇ, ਆਪਾਂ ਨੂੰ ਪਤਾ ਨਹੀਂ ਹੋ ਸਕਦਾ ਜ਼ਿਆਦਾ ਕਰ ਹੀ ਲਈ ਹੋਊਗੀ ਅੰਦਰ ਖਾਤੇ, ਲੋਕਾਂ ਨੂੰ ਥੋੜੀ ਪਤਾ ਹੈ ਦੱਸਿਆ, ਉਹ ਮੱਥਾਮਾਰੀ ਕਰ ਰਹੇ ਹੋਣ ਅੰਦਰ ਬੈਠੇ, ਆਪਾਂ ਨੂੰ ਕਹੀ ਜਾਈਏ ਕਿ ਨਹੀਂ ਜੀ ਕੋਈ ਤਿਆਰੀ ਨਹੀਂ ਹੈ, ਪਰ ਜਦ ਸਾਹਮਣੇ ਰੱਖਣਗੇ ਉਦੋਂ ਬਾਅਦ ਸ਼ਾਇਦ ਜ਼ਿਆਦਾ ਪਤਾ ਲੱਗ ਜਾਊਗਾ ਕਿ ਤੁਹਾਡੀਆਂ ਪ੍ਰਪੋਜ਼ਲ 'ਚ ਕੀ ਨੇ, ਕੀ ਸਾਹਮਣੇ ਰੱਖ ਰਹੇ ਹੋ, ਕੀ ਨਹੀਂ ਰੱਖ।
ਨਹੀਂ ਨਹੀਂ, ਅਜੋਏ ਕੁਮਾਰ ਸਿਨਹਾ ਅੱਜ ਪੇਸ਼ ਹੋਣਗੇ, ਪ੍ਰੈਜੈਂਟੇਸ਼ਨ ਦੇਣਗੇ। ਪਰ ਮੇਰਾ ਜਿਹੜਾ ਸਵਾਲ ਹੈ ਕਿ ਜੇਕਰ ਇੱਕ ਸਵਾਲ ਉੱਠਿਆ, ਵਾਰ-ਵਾਰ ਉੱਠਿਆ, ਜੇ ਵਿਰੋਧੀ ਦਲਾਂ ਕੋਲ ਵੀ ਤੁਸੀਂ ਯਾਰ ਕੰਪੀਟੀਸ਼ਨ ਦੇ ਵਿੱਚ ਹੀ ਐਲਾਨ ਕਰੀ ਜਾਂਦੇ ਹੋ, ਉਹਨੇ ਤਿੰਨ ਸੌ ਤੁਸੀਂ ਸਾਢੇ ਤਿੰਨ ਸੌ ਕਰ ਦੋਗੇ ਯੂਨਿਟ ਮਾਫ ਕਰਨ ਦੇ, ਜੇਕਰ ਕਿਸੇ ਤਰ੍ਹਾਂ ਦਾ ਵੀ ਕੋਈ ਵਿੱਤੀ ਪੈਕੇਜ ਲੈਣ ਲਈ ਅਗਲੇ ਪੰਜਾਂ ਸਾਲਾਂ ਲਈ, ਜਿਵੇਂ ਪਿਛਲੀ ਵਾਰੀ ਲਗਭਗ ਪੱਚੀ ਹਜ਼ਾਰ ਕਰੋੜ ਰੁਪਏ ਦਾ ਮਿਲਿਆ ਸੀ, ਜੇ ਇਸ ਵਾਰੀ ਕੋਈ ਸਹੂਲਤ ਲੈਣੀ ਹੋਈ ਤੇ ਉਹਨਾਂ ਸ਼ਰਤ ਲਾਤੀ ਕਿ ਪਹਿਲਾਂ ਤੇ ਆ ਜਿੰਨੀਆਂ ਸਬਸਿਡੀਜ਼ ਨੇ ਇਹਨਾਂ ਬਾਰੇ ਸਾਡੇ ਨਾਲ ਕੋਈ ਪ੍ਰੋਮਿਸ ਕਰੋ, ਕਿਉਂਕਿ ਅਰਵਿੰਦ ਪਨਗੜੀਆ ਇਸ ਮਾਮਲੇ 'ਚ ਕਾਫੀ ਸਖਤ ਮੰਨੇ ਜਾਂਦੇ ਨੇ, ਉਹਨਾਂ ਦਾ ਕੋਈ ਰਾਈਟ ਤੇ ਹੈ ਨਹੀਂ, ਉਹ ਸਰਕਾਰ ਦੀ ਬਾਂਹ ਤਾਂ ਨਹੀਂ ਮਰੋੜ ਸਕਦੇ, ਪਰ ਹਾਂ ਉਹ ਬਾਂਹ ਮਰੋੜ ਸਕਦੇ ਨੇ ਵੀ ਉਹ ਜੇ ਕੋਈ ਪੰਜ ਸੱਤ ਦਸ ਹਜ਼ਾਰ ਕਰੋੜ ਵੱਧ ਮਿਲ ਸਕਦਾ ਹੋਇਆ ਕਿਸੇ ਲੌਜਿਕ ਤੇ ਉਹ ਰੋਕ ਦੇਣ, ਸ਼ਰਤ ਲਾ ਦੇਣ ਕਿ ਹਾਂ ਅਸੀਂ ਦੇਣ ਨੂੰ ਤਾਂ ਤਿਆਰ ਹਾਂ, ਪਰ ਤੁਸੀਂ ਉਜਾੜੀ ਜਾਂਦੇ ਹੋ, ਤੁਸੀਂ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਬਿਨਾਂ ਕੋਈ ਤਰਕ ਸੰਗਤ ਤਰੀਕਾ ਅਪਣਾਇਆ, ਸਾਰਿਆਂ ਲਈ ਇੱਕੋ ਜਿਹਾ ਰੱਖਿਆ, ਤਾਂ ਫਿਰ ਮੈਨੂੰ ਲੱਗਦਾ ਕਿ ਇਹ ਜੇ ਸਵਾਲ ਪੈ ਜਾਂਦਾ ਸਬਸਿਡੀਜ਼ ਦਾ ਨਹੀਂ, ਫ੍ਰੀਬੀਜ਼ ਦਾ ਜੇ ਸਵਾਲ ਪੈ ਜਾਂਦਾ ਤਾਂ ਸਰਕਾਰ ਕਿਵੇਂ ਐਡਰੈਸ ਕਰੂਗੀ? ਇੱਕ ਛੋਟੀ ਜਿਹੀ ਟਿੱਪਣੀ।
ਨਹੀਂ, ਬਿਲਕੁਲ ਸਰਕਾਰ ਕੋਲ ਮੈਨੂੰ ਨਹੀਂ ਲੱਗਦਾ ਕੋਈ ਲੌਜਿਕ ਹੋਏਗਾ। ਜੇ ਉਹ ਇਹ ਪੁੱਛਦੇ ਨੇ ਕਿ ਤੁਸੀਂ ਕੋਈ ਰੋਕ ਨਹੀਂ ਲਾਈ ਕਿ ਕਿੰਨੇ ਕਿਲੋ ਵਾਟ ਦੇ, ਗਰੀਬ ਨੂੰ ਤਾਂ ਅਸੀਂ ਮੰਨ ਲਈਏ ਤੁਸੀਂ ਦੇਤੀ ਮਾੜੀ ਮੋਟੀ, ਤੇ ਜਿਹਦੇ ਘਰੇ ਦਸ ਦਸ ਏਸੀ ਚੱਲਦੇ ਨੇ, ਜੇ ਉਹਨੂੰ ਵੀ ਕਹਿੰਦੇ ਆ ਵੀ ਤੇ ਤਿੰਨ ਸੌ ਤੱਕ ਰੱਖ ਲਾ ਔਖਾ ਸੌਖਾ, ਤੇ ਤੋਂ ਵੀ ਕੋਈ ਪੈਸਾ ਨਹੀਂ ਲੈਂਦੇ, ਇਹਦਾ ਲੌਜਿਕ ਕੀ ਹੈ ਜੀ? ਜੇ ਸਾਨੂੰ ਲੌਜਿਕ ਨਹੀਂ ਲੱਗਦਾ, ਆਮ ਸਮਾਜ ਨੂੰ ਲੌਜਿਕ ਨਹੀਂ ਲੱਗਦਾ। ਇਸੇ ਤਰ੍ਹਾਂ ਫ੍ਰੀ ਬੱਸ ਸਫ਼ਰ ਹੈ, ਫ੍ਰੀ ਬੱਸ ਸਫ਼ਰ ਔਰਤਾਂ ਨੂੰ, ਜਿਹੜਾ ਕੋਈ ਦਿਹਾੜੀਦਾਰ ਹੈ, ਕੋਈ ਬਹੁਤ ਘੱਟ ਪੈਸੇ ਹੈ, ਕੋਈ ਦਹਾਕ ਮੁਲਾਜ਼ਮ ਹੈ, ਚਲੋ ਮੰਨਿਆ ਕਿ ਉਹ ਔਰਤਾਂ ਨੂੰ ਤੁਸੀਂ ਉਤਸ਼ਾਹਤ ਕਰਨ ਲਈ, ਜਾਂ ਬੱਚੇ ਪੜ੍ਹਨ ਜਾਂਦੇ ਨੇ, ਕੁੜੀਆਂ ਜਾਂਦੀਆਂ ਨੇ, ਸਾਈਕਲ ਦਿੱਤੇ ਸੀ ਵੀ ਉਹ ਜਾ ਸਕਣ, ਜਾਂ ਉਹ ਬੱਸ ਤੇ ਉਹਨਾਂ ਨੂੰ ਕਿਰਾਇਆ ਫ੍ਰੀ ਕਰਦੇ ਆ, ਉਹ ਮੰਨੀ ਗੱਲ। ਜਿਹੜੇ ਦੋ ਦੋ ਲੱਖ ਰੁਪਇਆ ਤਨਖਾਹ ਲੈ ਕੇ ਅੱਸੀ ਅੱਸੀ ਹਜ਼ਾਰ ਲੱਖ ਲੱਖ ਤੱਕ ਤੱਕ ਟੀਚਰ ਵੀ ਜਾਂਦੀਆਂ ਨੇ, ਕਈ ਡਾਕਟਰ ਵੀ ਹੁਣ ਤਾਂ ਜਾਣ ਲੱਗ ਗਏ, ਕਈ ਹੋਰ ਵੀ ਜਾਣ ਲੱਗ ਗਏ, ਉਹਦਾ ਲੌਜਿਕ ਕੀ ਹੈ? ਤੁਸੀਂ ਕੀ ਦਲੀਲ ਦਿਓਗੇ ਕਿ ਇਹ ਦਲੀਲ ਵੀ ਸਾਡੇ ਕੋਲ? ਕੁਝ ਗੱਲਾਂ ਤਾਂ ਰੈਸ਼ਨਲਾਈਜ਼ ਤੁਹਾਨੂੰ ਕਰਨੀਆਂ ਹੀ ਪੈਣਗੀਆਂ ਨਾ। ਇਸੇ ਤਰ੍ਹਾਂ ਈਵਨ ਐਗਰੀਕਲਚਰ ਦੀ ਫ੍ਰੀ ਪਾਵਰ ਵੀ, ਜਿਨ੍ਹਾਂ ਨੂੰ ਤਿੰਨ ਤਿੰਨ ਲੱਖ ਰੁਪਇਆ ਮਹੀਨੇ ਦਾ ਜਾ ਰਿਹਾ ਹੈ, ਔਰ ਉਹਨਾਂ ਦੀਆਂ ਆੜਤ ਦੀਆਂ ਦੁਕਾਨਾਂ ਵੀ ਨੇ, ਉਹਨਾਂ ਦੇ ਸ਼ੈਲਰ ਵੀ ਨੇ, ਉਹਨਾਂ ਕੋਲ ਇਨਕਮ ਟੈਕਸ ਵੀ ਭਰਦੇ ਨੇ, ਬਾਕੀ ਗੱਲਾਂ ਦਾ ਤਾਂ ਲੌਜਿਕ ਕੀ ਹੈ ਫਿਰ? ਤੁਸੀਂ ਕੀ ਸਪੋਰਟ ਕਰ ਰਹੇ ਹੋ ਉਸ ਮਾਮਲੇ 'ਚ, ਕਿਹਦੀ ਸਪੋਰਟ ਕਰ ਰਹੇ ਹੋ? ਇਸ ਲਈ ਉਹਨੂੰ ਕੋਈ ਰੈਸ਼ਨਲਾਈਜ਼ ਤਾਂ ਬਣਾਉਣਾ ਪਏਗਾ ਤੁਹਾਨੂੰ ਆਪਣੇ। ਤੁਸੀਂ ਵੋਟ ਕੇਵਲ ਵੋਟ ਬੈਂਕ ਨਹੀਂ ਕਰ ਸਕਦੇ। ਸਬਸਿਡੀ ਦੇਣਾ ਉਹਨਾਂ ਲੋਕਾਂ ਨੂੰ ਜਿੱਥੇ ਲੋੜ ਹੈ, ਉਹਨੂੰ ਤਾਂ ਕੋਈ ਵੀ ਰੱਦ ਨਹੀਂ ਕਰ ਪਾਊਗਾ, ਔਰ ਜੇ ਰੱਦ ਕਰੂਗਾ ਤਾਂ ਤੁਹਾਨੂੰ ਉੱਥੇ ਖੜਨਾ ਚਾਹੀਦਾ, ਠੀਕ ਹੈ ਗੱਲ। ਪਰ ਜਿੱਥੇ ਲੋੜ ਹੀ ਨਹੀਂ ਹੈ ਉੱਥੇ ਹੀ ਜਾ ਕੇ ਤੁਸੀਂ ਗੱਲ ਕਰੀ ਜਾ ਰਹੇ ਹੋ। ਜਿਵੇਂ ਟੈਕਸ ਵੀ ਆਪਾਂ ਕਹਿੰਦੇ ਆ ਵੀ ਜਿੱਥੇ ਖੂਨ ਹੀ ਨਹੀਂ ਹੈ ਉੱਥੇ ਨਸਤਰ ਲਾਈ ਜਾਓ, ਕੁਝ ਨਹੀਂ ਨਿਕਲਣਾ, ਤੇ ਜਿੱਥੇ ਪਾਣੀ ਮਰਦਾ ਹੈ ਉੱਥੇ ਨਾਲ ਲਾ ਦੋਗੇ, ਮਾੜਾ ਮੋਟਾ ਲੈ ਵੀ ਲਓਗੇ ਤਾਂ ਕੋਈ ਫਰਕ ਨਹੀਂ ਪੈਣਾ ਬਹੁਤ ਜ਼ਿਆਦਾ। ਇਹ ਦਲੀਲਾਂ 'ਚ ਕਮਜ਼ੋਰੀ ਸਾਡੀਆਂ ਪੋਲਿਟਿਕਸ 'ਚ ਹੈਗੀ ਹੈ, ਕੰਪੀਟੀਟਿਵ ਪੋਲਿਟਿਕਸ ਦੇ ਵਿੱਚ। ਉਹਦੇ ਲਈ ਤੁਹਾਨੂੰ ਕੋਈ ਦਲੀਲ, ਅੱਛਾ ਜੇ ਇੱਕ ਵਾਰ ਦੇ ਦਿੰਦੇ ਹੋ ਤੁਸੀਂ, ਚਾਹੇ ਤਕੜੇ ਨੂੰ ਵੀ ਦੇਤਾ, ਮੁੜ ਕੇ ਤੁਹਾਨੂੰ ਵਾਪਸ ਲੈਣਾ ਐਡਾ ਔਖਾ ਹੁੰਦਾ ਹੈ, ਕਿਉਂਕਿ ਉਹ ਤਕੜੇ ਬੰਦੇ ਜਿਹੜੇ ਨੇ ਉਹ ਓਪੀਨੀਅਨ ਮੇਕਰ ਹੁੰਦੇ ਨੇ, ਉਹਨਾਂ ਦੀ ਗੱਲ ਜ਼ਿਆਦਾ ਚੱਲਦੀ ਹੁੰਦੀ ਹੈ ਤੇ ਉਹ ਸਭ ਨੂੰ ਨਾਲ ਲੈ ਲੈਂਦੇ ਨੇ। ਫਿਰ ਉਹ ਸਧਾਰਨ ਬੰਦਾ ਵੀ ਜਿਹੜਾ ਇੱਕ ਕਿੱਲੇ ਵਾਲਾ ਹੈ ਉਹ ਵੀ ਫਿਰ ਉਹਦੇ ਨਾਲ ਖੜਾ ਹੋ ਜਾਂਦਾ ਜਾ ਕੇ, ਜਿਹੜਾ ਪੰਜ ਸੌ ਕਿੱਲੇ ਤੇ ਖੇਤੀ ਕਰਦਾ ਵੀ ਹਾਂ ਜੀ ਸਾਡਾ ਤਾਂ ਗਲਤ ਹੋ ਗਿਆ ਜੀ, ਲੜਦਾ ਵਿਚਾਰਾ ਉਹ ਇੱਕ ਕਿੱਲੇ ਵਾਲਾ, ਉਹ ਫਿਰ ਵੀ ਨਹੀਂ ਆਉਂਦਾ, ਉਹ ਨਹੀਂ ਸੌਂਦਾ ਸੜਕ ਤੇ ਆ ਕੇ।
ਹੂੰ
ਤੇ ਇਹ ਗੱਲਾਂ ਫਿਰ ਇੱਕ ਤੁਸੀਂ ਨੈਰੇਟਿਵ ਸਿਰਜ ਦਿੰਦੇ ਹੋ, ਇਹਦੇ ਤੇ ਸਾਡੀਆਂ ਸਰਕਾਰਾਂ ਨੂੰ ਵੀ ਇੱਕ ਤਾਂ ਇਹ ਦੇਖਣਾ ਪਏਗਾ। ਦੂਜੀ ਗੱਲ, ਤੁਹਾਡੇ ਕੋਲ ਜਿੰਨੇ ਕੁ ਫਾਈਨਾਂਸ ਹੈਗੇ ਨੇ ਉਹਨਾਂ ਦੀ ਮੈਨੇਜਮੈਂਟ ਤੁਸੀਂ ਕਿਵੇਂ ਕਰ ਰਹੇ ਹੋ? ਕੀ ਉਹ ਬਿਲਕੁਲ ਪੁਖਤਾ ਢੰਗ ਨਾਲ ਤੁਸੀਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਮਤਲਬ ਮੈਨੇਜ ਪ੍ਰੋਪਰ ਕਰ ਰਹੇ ਹੋ? ਜੇ ਪ੍ਰੋਪਰ ਕਰ ਰਹੇ ਹੋ, ਤੁਹਾਡੇ ਤੋਂ ਹੋ ਨਹੀਂ ਪਾ ਰਹੇ, ਤੁਹਾਡੇ ਉੱਪਰ ਦੀ ਪੈ ਗਏ, ਫਿਰ ਤੁਹਾਡੀ ਲੌਜਿਕ ਬਣਦਾ। ਜੇ ਉਹ ਦਸ ਗੱਲਾਂ ਗਿਣਾ ਦੇਣਗੇ ਕਿ ਤੁਹਾਡੇ ਕੋਲ ਆਹ ਦੱਸੋ ਜੀ, ਇੰਨੇ ਸਿਕਿਉਰਿਟੀ ਵਾਲੇ ਤੁਸੀਂ ਦੇ ਰੱਖੇ ਨੇ, ਪੈਸਾ ਸਟੇਟ ਦਾ ਜਾਂਦਾ ਹੈ, ਫਲਾਣੇ ਫਲਾਣੇ ਨੂੰ ਕੀ ਬੁੱਕ, ਤੁਹਾਡਾ ਕੀ ਇਹਦੇ ਪਿੱਛੇ ਪਰਿਭਾਸ਼ਾ ਕੀ ਹੈ, ਕਿਵੇਂ ਦਿੱਤੇ ਨੇ, ਤੁਸੀਂ ਸਟੇਟ ਕਿਉਂ ਨਹੀਂ ਪੈਸੇ ਉਸ ਲੈਵਲ ਦੇ ਵਸੂਲਦੀ ਜਾਂ ਕਿਉਂ ਆਹ ਗੱਲ ਨਹੀਂ ਕਰਦੀ? ਕਿੰਨਾ ਤੇਲ ਤੁਸੀਂ ਪੋਲੀਟੀਸ਼ੀਅਨ ਨੂੰ ਦੇ ਕੇ ਕਿਸੇ ਵੀ ਸਟੇਟ ਦੇ ਵਿੱਚ ਐਮਐਲਏ ਨੂੰ ਵਹੀਕਲ ਨਹੀਂ ਮਿਲੇ ਹੋਏ ਮੁਫਤ ਤੇ ਤੇਲ ਇਸ ਲੈਵਲ ਤੇ ਨਹੀਂ ਮਿਲੇ। ਸਾਡੇ ਕੋਲ ਖਾੜਕੂਵਾਦ ਦੇ ਵੇਲੇ ਇੱਕ ਵਾਰ ਦਿੱਤੇ ਸੀ ਸਿਕਿਉਰਿਟੀ ਵਹੀਕਲ, ਉਹ ਸਿਕਿਉਰਿਟੀ ਵਹੀਕਲ ਹੁਣ ਲਗਜ਼ਰੀ ਵਹੀਕਲ 'ਚ ਤਬਦੀਲ ਹੋ ਗਿਆ, ਤੇ ਲਗਜ਼ਰੀ ਵਹੀਕਲ ਤਾਂ ਚੱਲਦਾ ਹੀ ਹੈ ਤੇ ਨਾਲ ਬਾਡੀਗਾਰਡਾਂ ਦਾ ਇੱਕ ਹੋਰ ਲਾ ਲੈਂਦਾ ਪਿੱਛੇ ਬੰਦਾ।
ਹੂੰ
ਇਹ ਜਿਹੜੇ ਸਾਰੀਆਂ ਚੀਜ਼ਾਂ ਨੇ, ਜਿੱਥੇ ਇਹਨਾਂ ਨੇ ਕਿਹਾ ਸੀ ਇਸ ਸਰਕਾਰ ਨੇ ਕਿ ਅਸੀਂ ਬੈਲਟ ਟਾਈਟ ਕਰਾਂਗੇ, ਇੱਕ ਪੈਨਸ਼ਨ ਦੇ ਦਾਂਗੇ, ਇੱਕ ਪੈਨਸ਼ਨ ਨਹੀਂ, ਤੁਸੀਂ ਥੋੜਾ ਜਿਹਾ ਆਪਣੀ ਬੈਲਟ ਪਹਿਲਾਂ ਆਪਣੇ ਇਸ ਪਾਸਿਓਂ ਟਾਈਟ ਕਰੋ, ਉਦੋਂ ਬਾਅਦ ਲੋਕਾਂ ਨੂੰ ਕਹੋਗੇ ਤਾਂ ਲੋਕ ਮੰਨਣਗੇ। ਜੇ ਆਪਣੇ ਤੇ ਉਨਾ ਹੀ ਖਰਚ ਵਧਾਈ ਜਾਣ ਤਾਂ ਲੋਕ ਮੰਨਣਗੇ ਵੀ ਕਿਵੇਂ?
ਬਿਲਕੁਲ ਠੀਕ ਹੈ
ਇਹ ਦਲੀਲਾਂ ਦੀ ਘਾਟ ਕੀ ਹੈ? ਇਹਨਾਂ ਨੂੰ ਇਹ ਦਲੀਲਾਂ ਦੀ ਘਾਟ ਲੱਭਣੀ ਪਊਗੀ ਖੈਰ ਉਸ ਸਾਰੇ ਮਾਮਲੇ ਦੇ ਵਿੱਚ, ਨਹੀਂ ਤਾਂ ਇਹ ਦਲੀਲਾਂ ਤੇ ਉਹ ਆ ਜਾਂਦੇ ਨੇ ਫਿਰ ਜਿਹੜੇ ਤੁਹਾਡੇ ਜੈਨੂਅਨ ਮਾਮਲੇ ਨੇ ਵੱਡੇ, ਕਿ ਸਾਡਾ ਪੈਸਾ ਡਰੇਨ ਹੋ ਰਿਹਾ ਹੈ, ਸਾਡੀ ਟੈਕਸ ਘੱਟ ਆ ਰਿਹਾ ਹੈ, ਸਾਨੂੰ ਬਾਕੀ ਦੀਆਂ ਚੀਜ਼ਾਂ ਨੇ, ਜੀਐਸਟੀ ਨੇ ਸਾਡਾ ਇੰਨਾ ਨੁਕਸਾਨ ਕੀਤਾ ਸੀ, ਉਹ ਚ ਗੈਪ ਅਜੇ ਭਾਰੀ ਨਹੀਂ ਪਾ ਰਹੇ, ਤੇ ਫਿਰ ਉਹ ਲੌਜਿਕ ਟਾਲ ਦਿੰਦੇ ਨੇ। ਜਿਵੇਂ ਹੁਣ ਗਵਰਨਮੈਂਟ ਆਫ ਇੰਡੀਆ ਕੀ ਕਰਦੀ ਆ, ਬਾਂਹ ਮਰੋੜ ਰਹੀ ਹੈ ਸਾਡੀਆਂ, ਤੁਹਾਡੇ ਕੋਲ ਇਲਾਜ ਕੀ ਹੈ?
ਜੀ। ਹੂੰ
ਤੁਹਾਡੇ ਤੋਂ ਐਕਟ ਅਮੈਂਡ ਕਰਾ ਲਿਆ, ਤੁਹਾਡਾ ਤੁਹਾਡਾ ਰੂਰਲ ਡਿਵੈਲਪਮੈਂਟ ਫੰਡ ਉੱਥੇ ਫਸਿਆ ਪਿਆ, ਨਹੀਂ ਆ ਰਿਹਾ।
ਜੀ।
ਜੇ ਫਿਰ ਮੰਨ ਲਿਆ, ਉਹ ਕੀ ਕਹਿ ਰਹੀ ਆ ਵੀ ਜਾਂ ਤਾਂ ਮੇਰੇ ਮੁਤਾਬਕ ਖਰਚ ਕਰੋ, ਜਿਹੜੇ ਯੂਟਿਲਾਈਜੇਸ਼ਨ ਸਰਟੀਫਿਕੇਟ ਭੇਜੋ, ਨਹੀਂ ਤਾਂ ਅਸੀਂ ਦਿੰਦੇ ਨਹੀਂ।
ਜੀ।
ਇਸੇ ਤਰ੍ਹਾਂ ਬਿਜਲੀ ਪਾਵਰ ਦੇ ਮਾਮਲੇ 'ਚ, ਪਾਵਰ ਸਕੀਮਾਂ ਦੇ ਵਿੱਚੋਂ ਕਹਿੰਦੇ ਜੇ ਆਹ ਪ੍ਰੋਜੈਕਟਾਂ ਦੇ ਪੈਸੇ ਲੈਣੇ ਨੇ ਤਾਂ ਆਹ ਆਹ ਟੈਕਸ ਲਾਓ, ਇੰਨੇ ਇੰਨੀ ਬਿਜਲੀ ਦੇ ਰੇਟ ਕਰੋ, ਇੰਨਾ ਇੰਨਾ ਫਲਾਨਾ ਕਰੋ। ਹਰ ਗੱਲ ਤੇ ਬਾਂਹ ਤਾਂ ਮਰੋੜੀ ਜਾ ਰਹੀ, ਪਰ ਉਹਦੇ ਤੇ ਲੜਾਈ ਮੇਰੇ ਖਿਆਲ ਹੈ ਇਹ ਓਵਰਆਲ ਬੇਸਿਕ ਮੁੱਦੇ, ਵੱਡੇ ਮੁੱਦੇ ਇਨ ਦੀ ਲੌਂਗ ਰਨ ਤਾਂ ਫੈਡਰਲ ਸਟਰਕਚਰ ਨਾਲ ਜੁੜੇ ਹੋਏ ਨੇ, ਪਰ ਅਸੀਂ ਉਹਦੇ ਤੇ ਤਾਂ ਗੱਲ ਨਹੀਂ ਕਰ ਰਹੇ ਅਜੇ। ਮੇਨ ਮੁੱਦੇ ਇਹ ਨੇ ਕਿ ਤੁਸੀਂ ਆਪਣੇ ਲੈਵਲ ਤੇ ਇੱਕ ਪਾਲਿਸੀ ਲੈਵਲ ਜਿਹੜਾ ਲੌਜੀਕਲ ਬਣਾਓ, ਉਹ ਲੌਜਿਕ ਦੇ ਸਹਾਰੇ ਮੋਰਲੀ ਘੱਟੋ ਘੱਟ ਤੁਹਾਡਾ ਕਰੇਜ ਹੋਵੇ ਕਿ ਦੱਸੋ ਅਸੀਂ ਕੀ ਗਲਤ ਕਰ ਰਹੇ ਹਾਂ, ਅਸੀਂ ਆਪਣੀ ਸਟੇਟ ਨੂੰ ਠੀਕ ਚਲਾ ਰਹੇ ਹਾਂ, ਫਿਰ ਤੁਹਾਡੀ ਗੱਲ ਬਾਕੀ ਜਗ੍ਹਾ ਵਜਨ ਜ਼ਿਆਦਾ ਬਣੂਗਾ ਮੁਕਾਬਲਤਨ ਦੂਜੀਆਂ ਗੱਲਾਂ।
ਹਾਂ, ਜੇ ਤੁਸੀਂ ਤਰਲੇ ਮਾਰੀ ਜਾਓਗੇ ਕਿ ਸਾਡੇ ਤਾਂ ਪੱਲੇ ਕੱਖ ਨਹੀਂ, ਅਸੀਂ ਮਰ ਗਏ, ਰੁੜ ਗਏ, ਤੇ ਨਾਲ ਹੀ ਅਗਲੇ ਕਹਿਣਗੇ ਵੀ ਤੁਸੀਂ ਤਾਂ ਭਰ ਭਰ ਵੰਡੀ ਜਾ ਰਹੇ ਹੋ ਜੋ ਤੁਹਾਡੇ ਕੋਲ ਹੈਗਾ, ਤੇ ਫਿਰ ਮਰ ਕਿੱਥੋਂ ਗਏ? ਤੁਸੀਂ ਤਾਂ ਦਾਨੀ ਹੋ।